ਕੁਝ ਉਹ ਕੌਮਾਂ ਨੇ ਜਿਹੜੀਆਂ ਕੁਰਸੀ ਲੈਣ ਲਈ ਇਕੱਠੀਆਂ ਹੁੰਦੀਆਂ, ਕੁਝ ਉਹ ਕੌਮਾਂ ਜਿਹੜੀਆਂ ਰਾਜ ਭਾਗ ਲੈਣ ਲਈ ਇਕੱਤਰ ਹੁੰਦੀਆਂ, ਕੁਝ ਉਹ ਕੌਮਾਂ ਜਿਹੜੀਆਂ ਦੌਲਤਾਂ ਸ਼ੋਹਰਤਾਂ ਲਈ ਮੀਟਿੰਗਾਂ ਕਰਦੀਆਂ ਏ। ਕਹਿੰਦੇ ਧੰਨ ਗੁਰੂ ਗੋਬਿੰਦ ਸਿੰਘ ਬਾਪੂ, ਤੇਰੀ ਇਹ ਕੌਮ ਇਦਾਂ ਦੀ ਕੌਮ ਹੈ ਜਿਹੜੀ ਮਰਨ ਦੇ ਨਾਂ ਤੇ ਇਕੱਠੀ ਹੋ ਜਾਂਦੀ ਹੈ। ਇਹ ਦੁਸ਼ਮਣ ਨੂੰ ਵੀ ਪਤਾ ਏ ਵੀ ਜਦੋਂ ਮੈਡਲ ਦੇਣੇ ਹੋਣ, ਤਰੱਕੀਆਂ ਦੇਣੀਆਂ ਹੋਣ, ਨੌਕਰੀਆਂ ਦੇਣੀਆਂ, ਉਦੋਂ ਸਾਡੇ ਲਈ ਕੁਝ ਨਹੀਂ ਹੈਗਾ। ਤੇ ਜਦੋਂ ਮੌਤ ਸਾਹਮਣੇ ਬਾਰਡਰ ਤੇ ਖੜੋਤੀ ਹੋਵੇ ਤੇ ਫਿਰ ਸਾਨੂੰ ਕਹਿਣਗੇ ਇਹ ਮਹਾਨ ਕੌਮ ਹੈ, ਇਹ ਬਹੁਤ ਸਰਦਾਰ ਸਿਰ ਲੱਥੇ ਐ। ਭਾਵ ਕੀ ਜਦੋਂ ਵੀ ਬਲੀ ਦੇਣੀ ਤੇ ਉਦੋਂ ਬਾਬੇ ਦੇ ਬੱਚਿਆਂ ਦਾ ਜ਼ਿਕਰ ਆਉਂਦਾ, ਆਖੋ ਸਤਨਾਮ। ਇਹ ਕੌੜੀ ਸਚਾਈ ਹੈ। ਕਿਉਂ? ਕਿਉਂਕਿ ਆਪਾਂ ਨੂੰ ਸਤਿਗੁਰਾਂ ਨੇ ਇੱਕ ਖਜ਼ਾਨਾ ਦਿੱਤਾ ਹੈ 1430 ਅੰਗ। ਜਿਹੜਾ ਇਸ ਖਜ਼ਾਨੇ ਨੂੰ ਪੜ੍ਹ ਲੈਂਦਾ, ਵਿਚਾਰ ਲੈਂਦਾ ਏ, ਲੋਕੀ ਮੌਤ ਵੇਖ ਕੇ ਘਬਰਾਉਂਦੇ ਐ, ਅੰਦਰ ਘਬਰਾਹਟ ਪੈਦਾ ਹੁੰਦੀ, ਅਰਦਾਸਾਂ ਕਰਦੇ ਐ। ਪਰ ਬਾਬਾ ਕਬੀਰ ਕਹਿੰਦਾ ਜਿਹੜਾ ਇਹ ਖਜ਼ਾਨਾ ਪੜ੍ਹ ਲੈਂਦਾ ਉਹ ਫਿਰ ਕੀ ਗਾਉਂਦਾ ਏ? ਜਿਸ ਮਰਨੇ ਤੇ ਜਗ ਡਰੈ, ਮੇਰੇ ਮਨ ਆਨੰਦ, ਮਰਨੇ ਹੀ ਤੇ ਪਾਈਐ ਪੂਰਨ ਪਰਮਾਨੰਦ।